ਜਦੋਂ ਤਾਂ ਹੜ੍ਹ ਆਏ ਸੀਗੇ, ਜਦੋਂ ਸਾਡੇ ਬਾਜਵਾ ਸੰਤ ਸਿੰਘ 7-7 8-8 ਫੁੱਟ ਸੀ, ਉਹ ਤਾਂ ਲੱਗਦਾ ਸੀਗਾ ਕਿ ਇਹ ਬੜਾ ਔਖਾ ਜਿਹਾ ਕੰਮ ਆ। ਬਟ ਜਿਉਂ-ਜਿਉਂ ਸਾਡਾ ਜਿਹੜਾ ਵਾ ਰਾਉਂਡ ਗਲਾਸ ਫਾਊਂਡੇਸ਼ਨ ਤੇ ਯੰਗ ਇਨੋਵੇਟਿਵ ਫਾਰਮਰ ਵੱਲੋਂ ਇਸ ਮਿੰਟਾਂ ਦੇ ਵਿੱਚ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ ਬਾਜਵਾ ਜੀ ਇਹ ਵਿਚਰੇ ਆ। ਇਹਨਾਂ ਨੇ ਜਿਵੇਂ ਜਿਵੇਂ ਜਿਹੜੀ ਲੋੜ ਮੁਤਾਬਕ, ਕਿਸਾਨਾਂ ਦੀ ਲੋੜ ਮੁਤਾਬਕ ਜਿਹੜੀ ਖੇਤ ਤਿਆਰ ਕੀਤੇ ਆ ਜਾਂ ਉਹਨਾਂ ਦੀ ਬੇਲਿੰਗ ਕੀਤੀ ਆ ਜਾਂ ਜਿਹੜੀ ਤੁਹਾਡੀ ਸੁਪਰ ਸੀਡਰ ਦੀ ਬਿਜਾਈ ਕੀਤੀ ਆ, ਸੁਪਰ ਸੀਡਰ ਨਾਲ ਜਿਹੜੀ ਕਰਵਾਈ ਆ, ਤੇ ਉਹਦਾ ਹੁਣ ਇਸ ਵੇਲੇ ਜਿਹੜੇ ਕਿਸਾਨ ਵੀਰ ਵੀ ਉਹਨਾਂ ਦੀ ਆਸ ਬੱਝ ਗਈ ਹੈ, ਕਿਉਂਕਿ ਪਿਛਲੇ ਦਿਨੀ ਇੱਕ ਬਾਜਵਾ ਜੀ ਨੇ ਇੱਕ ਮੀਟਿੰਗ ਕੀਤੀ ਸਾਰੇ ਕਿਸਾਨਾਂ ਵੀਰਾਂ ਨੇ, ਉਹ ਆਪ ਧੰਨਵਾਦ ਕਰ ਰਹੇ ਕਿ ਸਾਨੂੰ ਤੁਸੀਂ ਬਚਾ ਲਿਆ ਵਾ। ਸੋ ਆਸ ਹੈ ਕਿ ਅਸੀਂ ਜਿਹੜਾ ਵਾ 15 ਨਵੰਬਰ ਤੱਕ ਸਾਰੀ ਦੀ ਸਾਰੀ ਜਿੰਨੀ ਬਿਜਾਈ ਜਿਹੜੀ ਆ ਉਹ ਸਾਡੀ ਕਰ ਲਿਆਂਗੇ, ਕਿਉਂਕਿ ਸਾਡੇ 700-800 ਕਿੱਲਾ ਤਾਂ ਤਿਆਰ ਆ, ਉਹਦੇ ਵਿੱਚ ਝੋਨਾ ਹੀ ਝੋਨਾ ਜਿਹੜਾ ਬਿਲਕੁਲ ਖਰਾਬ ਹੋ ਗਿਆ। ਉਹ ਜਿਹੜਾ ਬਾਸਮਤੀ ਵਾਲਾ ਏਰੀਆ, ਕਿਉਂਕਿ ਇਹ ਏਰੀਆ ਜਿਹੜਾ ਬਾਸਮਤੀ ਵਾਲਾ ਜ਼ਿਆਦਾ ਵਾ, ਹਾਂ, ਉਹਦੇ ਵਿੱਚ ਬਾਸਮਤੀ ਵਿੱਚ ਵੀ ਦੇਖੀਏ ਤੇ ਕੁਛ ਜਿਹੜੇ ਖੇਤ ਇਹੋ ਜਿਹੇ ਜਿਹਦੇ ਵਿੱਚ ਦਾਣਾ ਬਹੁਤ ਘੱਟ ਪਿਆ ਵਾ, ਤੇ ਉਹ ਵੀ ਕਿਸਾਨ ਵੀਰ ਕਹਿ ਰਿਹਾ ਕਿ ਅਸੀਂ ਕਣਕ ਹੁਣ ਜਿਹੜੀ ਆ ਇਹਦੇ ਵਿੱਚ ਬੀਜ ਦਿਆਂਗੇ। ਸੋ ਉਹਦੇ ਵਿੱਚ ਬਹੁਤੀ ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਇਹੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਹੁਤੀ ਕਾਹਲੀ ਨਾ ਕਰਨ ਬਿਜਾਈ ਦੇ ਵਿੱਚ, ਕਿਉਂਕਿ ਇਸ ਵੇਲੇ ਜੇ ਪਸੀਨਾ ਦਿਨੇ ਆ ਰਿਹਾ ਵਾ, 30-31 ਟੈਂਪਰੇਚਰ ਆ, ਤੇ ਜੇ ਕਣਕ ਬੀਜਾਂਗੇ ਤੇ ਉਹਦੀ ਜਿਹੜੀ ਆ ਉਹ ਪੈਦਾਵਾਰ ਤੇ ਵੀ ਅਸਰ ਹੋਊਗਾ ਤੇ ਫਿਰ ਤੁਹਾਡੀ ਜੰਮਣ ਸ਼ਕਤੀ ਵੀ ਫਰਕ ਪਊਗਾ। ਸੋ ਬੇਨਤੀ ਇਹੀ ਹੈ ਕਿ ਆਪਾਂ ਨੂੰ ਥੋੜ੍ਹਾ ਜਿਹਾ 25 ਨਵੰਬਰ ਤੋਂ ਬਾਅਦ ਜਿਹੜੀ ਆ ਉਹ।